ਸਾਡੀ ਫ਼ਿਲਮ Warning two ਆ ਰਹੀ ਹੈ ਸੈਕਿੰਡ ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਹਾਂ। ਤੇ Amritsar and Golden Temple is very special for me because ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ। ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਏ ਸੀ ਮੱਥਾ ਟੇਕਣ ਤੇ Warning two ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਹਾਂ and we hope Baba ji will bless us.
ਕੀ ਖਾਸ ਲੈ ਕੇ ਆਏ ਮੈਂ ਇਸ ਫਿਲਮ ਦੇ ਵਿੱਚ?
ਮੈਂ ਲੈ ਕੇ ਆਈ ਹਾਂ ਰੌਣਕ ਦਾ ਕ- ਰੌਣਕ ਰੌਣਕ ਦਾ ਕਿਰਦਾਰ, ਅ, ਜੋ ਰੌਣਕ ਲੈ ਕੇ ਆਏਗੀ ਫਿਲਮ 'ਚ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸੈਕਿੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋ। ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਵਧੀਆ ਹੈ।
Warning two, ਪਹਿਲਾਂ ਤੁਸੀਂ Warning one ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਆ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ। ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਹਾਂ ਜਾਂ ਗਿੱਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ ਤਾਂ ਬਾਬੇ ਦੀ ਧਰਤੀ ਤੇ ਜ਼ਰੂਰ ਮੱਥਾ ਟੇਕਣ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ, ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ। ਸੋ ਜਦੋਂ ਵੀ ਅਸੀਂ ਆਏ ਹਾਂ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ, ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ। ਤੇ ਐਤਕੀ ਫੇਰ ਬਾਬਾ ਜੀ ਮੂਹਰੇ ਅਸੀਂ ਅਰਦਾਸ ਕਰਨ ਆਏ ਹਾਂ ਵੀ Warning two ਸਾਡੀ ਆ ਰਹੀ ਆ, ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ, ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ।
ਟ੍ਰੇਲਰ 'ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਜਾ ਰਿਹਾ।
ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ। ਹੁਣ ਪਿਆਰ ਜਿਵੇਂ ਵੀ ਸਾਲ ਡੇਢ ਸਾਲ ਹੋ ਗਿਆ ਆਈ ਨੂੰ, ਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲੱਗ ਕੇ ਵੱਧ ਚੁੱਕਿਆ ਪਿਆਰ, ਮਜ਼ਾ ਆ ਰਿਹਾ। ਤੇ ਪੰਮਾ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਐਕਤੀ ਛਿੰਦਾ ਕੀਪਾ ਬਣ ਕੇ ਆ ਰਿਹਾ।
ਸੱਚਖੰਡ ਸ਼੍ਰੀ harmander sahib ਨਤਮਸਤਕ।
ਵਾਹਿਗੁਰੂ, ਹਾਂ ਬਿਲਕੁਲ, ਅਸੀਂ ਵੀ ਜਿੱਥੇ ਮਰਜ਼ੀ ਹੋਈਏ, ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ, ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਹਾਂ, ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪੰਜਾਬ ਦੇ ਵਿੱਚ ਸਾਡੇ ਕੋਲ ਐਸੀ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ, ਹਮੇਸ਼ਾ। ਜਿਵੇਂ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ, ਉਵੇਂ ਪਿਆਰ ਤੇ ਆਸ਼ੀਰਵਾਦ ਵੀ ਐਂ ਵਰਸਦਾ ਰਹਿੰਦਾ ਇੱਥੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜੱਗੀ ਸਿੰਘ ਤੇ ਅ, ਫਰਵਰੀ ਦੋ ਨੂੰ ਅਸੀਂ ਲੈ ਕੇ ਆ ਰਹੇ ਹਾਂ Warning two. ਸੋ ਬਾਬਾ ਜੀ ਦੀ ਬਲੇਸਿੰਗਸ have to ਇੱਥੇ ਆਉਣਾ ਤੇ ਇਦੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਕਰ ਨਹੀਂ ਸਕਦੇ ਜੀ। ਸੋ ਸਾਰਿਆਂ ਦੇ ਆਡੀਅੰਸ ਦਾ, ਅ, ਇੱਥੋਂ ਦੀ ਕਮਿਊਨਿਟੀ ਦੇ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ, ਬਸ ਅ, ਸਾਡੀ ਫਿਲਮ ਨੂੰ ਬਸ ਭਾਗ ਲਾਵੇ ਰੱਬ।
ਤੁਹਾਡਾ ਕੀ ਰੋਲ ਹੈ ਜੀ ਫਿਲਮ?
ਹਾਂਜੀ, ਮੇਰਾ ਤਾਂ ਬਸ ਸਮਝੋ ਵੀ ਚੱਕਵਾਂ ਰੋਲ ਹੀ ਹੈ ਜੀ, ਬਸ ਖੜ you know ਖਤਰਨਾਕ ਰੋਲ ਹੈ ਜਿੱਦਾਂ ਸਾਰਿਆਂ ਦੇ ਹੈਗੇ ਆ, ਖੜਕੇ ਦੜਕੇ ਵਾਲਾ ਜੀ, ਬਸ ਜਿੱਦਾਂ ਦਾ ਸਵਾਦ ਲੱਗਦਾ ਬਸ ਉੱਦਾਂ ਹੀ ਰੋਟੀ ਖਾ ਲੈਂਦੇ ਆ ਜੀ।
ਖੜਕੇ ਤੜਕੇ ਵਾਲਾ ਜੀ। ਕੀ ਕਹਿਣਾ ਚਾਹੋਗੇ ਆਪਣੀ?
ਬਸ ਇਹੀ ਦਰਸ਼ਕਾਂ ਨੂੰ ਇਹੀ ਹੈ ਜੀ ਰਿਕੁਐਸਟ, ਬਸ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ। ਅਸੀਂ ਨਵੀਂ ਚੀਜ਼ਾਂ ਟਰਾਈ ਕਰ ਰਹੇ ਹਾਂ, ਨਵੀਂ ਆਡੀਅੰਸ ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ। ਅਹ ਪਰਿਵਾਰਕ ਫਿਲਮ ਹੈ ਇਹ, ਸੋ ਸਾਰੇ ਸ਼ੇਡਸ ਹੈਗੇ ਨੇ। ਅਹ
ਸਰ, ਇਹ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਹੋਈ?
ਭਾਜੀ ਪੰਜਾਬ ਦੇ ਵਿੱਚ ਹੋਈ ਆ ਜਿ- ਜਿੰਨੀ ਕੁ ਮੈਂ ਕੀਤੀ ਹੈ, ਤੇ ਨਹੀਂ ਤਾਂ ਪ੍ਰਿੰਸ ਭਾਈ ਰਾਜਸਥਾਨ ਹੋਈ ਹੈ ਜੀ, ਤੇ ਬਸ ਲੋਕਲੀ ਹੋਈ ਹੈ, ਬਾਹਰ ਬੂਰ ਤਾਂ ਹੋਈ ਨਹੀਂ।
ਰਾਜਸਥਾਨ। ਸੀਗਾ ਜੀ, ਮੇਰਾ ਨਾਮ ਰਘਵੀਰ ਬੋਲੀ ਹੈ ਜੀ। ਸੋ ਅ, ਦਰਬਾਰ ਸਾਹਿਬ ਆਏ ਆ ਆਸ਼ੀਰਵਾਦ ਲੈਣ ਮਹਾਰਾਜ ਤੋਂ, ਕਿਉਂਕਿ ਦੋ ਫਰਵਰੀ ਨੂੰ ਜਿਵੇਂ ਕਿ ਬਾਈ ਹੋਰਾਂ ਨੇ ਦੱਸਿਆ ਹੀ ਹੈ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ, ਜਿਹਦੀ ਬਹੁਤ ਬੇਸਬਰੀ ਤੋਂ ਇੰਤਜ਼ਾਰ ਕਰ ਰਹੇ ਸੀ ਸਾਡੇ ਦਰਸ਼ਕ ਪੰਜਾਬੀ। ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵਾਹਿਗੁਰੂ ਅੱਗੇ ਕਿ ਸਾਡਾ ਜਿਹੜਾ ਅ, ਜਿਹੜੀ ਅਸੀਂ ਮਿਹਨਤ ਕੀਤੀ ਆ ਉਹਨੂੰ ਭਾਗ ਲੱਗੇ। ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ ਦੋ ਸੌ, ਢਾਈ ਸੌ, ਤਿੰਨ ਸੌ ਬੰਦਾ ਹੁੰਦਾ, ਸਾਰਿਆਂ ਦੀ ਮਿਹਨਤ ਹੁੰਦੀ ਹੈ। ਸੋ ਮਹਾਰਾਜ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਅ, ਜਿੰਨੇ ਵੀ ਚਾਹੇ ਬਾਲੀਵੁੱਡ ਆ, ਜੇ ਅਸੀਂ ਸਾਊਥ ਦੀ ਗੱਲ ਕਰਦੇ ਹਾਂ, ਉੱਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ।
ਫਿਲਮ ਵਿੱਚ ਨਿਭਾਏ ਹੋਏ ਕਿਰਦਾਰ ਸਾਰੇ ਬਹੁਤ ਹੀ ਵਧੀਆ ਨੇ, ਤੇ ਸੈੱਟ ਤੇ ਕਿਵੇਂ ਦਾ ਮਾਹੌਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ, ਸਾਰਿਆਂ ਨਾਲ ਬਹੁਤ ਪਿਆਰ ਹੁੰਦਾ। ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗੂ ਅਸੀਂ ਇੱਕ ਦੂਜੇ ਨਾਲ ਵਿਚਰਦੇ ਹਾਂ, ਤਾਂ ਬਹੁਤ ਹੀ ਅ, ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇਡੇ ਨਾਲ ਫਿਲਮ ਨੇਪਰੇ ਚਾੜੀ ਹੈ ਜੀ।